ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਲੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਵੇ। ਤੇ ਅੱਜ ਆਪਾਂ ਬਣਾਵਾਂਗੇ ਸੂਜੀ ਦੀਆਂ ਗੁਲਾਬ ਜਾਮਣਾਂ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾਵਾਂਗੇ। ਤੇ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਪਹਿਲੀ ਵਾਰ ਚੈਨਲ ਤੇ ਆਏ ਆ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਫਿਰ ਆਪਾਂ ਗੁਲਾਬ ਜਾਮਣਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਆਪਾਂ ਇੱਕ ਕੌਲੀ ਸੂਜੀ ਲੈਤੀ ਹੋਈ ਆ, ਇਹਨੂੰ ਛਾਣਿਆ ਹੋਇਆ ਹੈਗਾ। ਹਾਂਜੀ, ਆਪਾਂ ਗੈਸ ਤੇ ਕੜਾਹੀ ਰੱਖ ਲਈ, ਜਿਹਦੇ ਵਿੱਚ ਆਪਾਂ ਇੱਕ ਗਲਾਸ ਪਾ ਦਾਂਗੇ ਦੁੱਧ ਦਾ, ਇੱਕ ਚਮਚ ਘਿਓ ਦਾ ਪਾ ਦਾਂਗੇ। ਹਾਂਜੀ, ਹੁਣ ਆਪਾਂ ਥੋੜ੍ਹਾ ਜਿਹਾ ਨਾ ਦੁੱਧ ਨੂੰ ਉਬਾਲ ਦਵਾ ਦਾਂਗੇ, ਨਾਲੇ ਜਿਹੜਾ ਘਿਓ ਹੈ ਮੈਲਟ ਹੋ ਜਾਊਗਾ ਦੁੱਧ ਦੇ ਵਿੱਚ ਚੰਗੀ ਤਰ੍ਹਾਂ। ਹਲਕਾ ਜਿਹਾ ਦੁੱਧ ਨੂੰ ਉਬਾਲ ਆ ਚੁੱਕਿਆ ਹੈਗਾ, ਬਸ ਆਪਾਂ ਦੁੱਧ ਨੂੰ ਇੰਨਾ ਕੁ ਉਬਾਲ ਦਵਾਉਣਾ ਸੀਗਾ। ਤੇ ਜਿਹੜੀ ਹੁਣ ਆਪਣੀ ਸੂਜੀ ਹੈਗੀ ਆ, ਤੇ ਆਪਾਂ ਅੱਧੀ ਅੱਧੀ ਕਰਕੇ ਸੂਜੀ ਪਾ ਦਾਂਗੇ, ਨਾਲ ਦੀ ਨਾਲ ਆਪਾਂ ਕੜਛੀ ਮਾਰ ਦਾਂਗੇ। ਸਾਰੀ ਆਪਾਂ ਸੂਜੀ ਦੁੱਧ ਦੇ ਵਿੱਚ ਪਾਤੀ ਹੈ ਤੇ ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਪਕਾਵਾਂਗੇ ਸੂਜੀ ਨੂੰ, ਜਿਹੜਾ ਦੁੱਧ ਆ ਨਾ ਚੰਗੀ ਤਰ੍ਹਾਂ ਇਹ ਮਿਕਸ ਹੋ ਜਾਵੇ। ਤੇ ਜਿਹੜਾ ਗੈਸ ਆ ਉਹ ਆਪਾਂ ਮੀਡੀਅਮ ਜਿਹੀ ਰੱਖਣਾ ਹੈਗਾ। ਸੂਜੀ ਨੇ ਦੁੱਧ ਨੂੰ ਚੰਗੀ ਤਰ੍ਹਾਂ ਸੋਖ ਲਿਆ ਹੈਗਾ ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਸੂਜੀ ਵੀ ਆਪਣੀ ਵਧੀਆ ਫੁੱਲ ਗਈ ਹੈ ਦੁੱਧ ਦੇ ਵਿੱਚ। ਤੇ ਹੁਣ ਆਪਾਂ ਗੈਸ ਬੰਦ ਤੇ ਥੋੜ੍ਹਾ ਜਿਹਾ ਇਸ ਤਰ੍ਹਾਂ ਉਲਟ ਪੁਲਟ ਕਰ ਦੇਣਾ ਸੂਜੀ ਨੂੰ ਚੰਗੀ ਤਰ੍ਹਾਂ। ਤੇ ਹੁਣ ਆਪਾਂ ਸੂਜੀ ਨੂੰ ਨਾ ਕੱਢ ਲਾਂਗੇ ਇੱਕ ਪਲੇਟ ਦੇ ਵਿੱਚ। ਸਾਰੀ ਸੂਜੀ ਨੂੰ ਆਪਾਂ ਹੁਣ ਇੱਕ ਥਾਲ ਦੇ ਵਿੱਚ ਕੱਢ ਲਿਆ ਗਾ ਤੇ ਇਹਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ ਆਪਾਂ। ਉਸ ਤੋਂ ਬਾਅਦ ਇਹ ਆਪਾਂ ਇਹਨੂੰ ਪੂਰੀ ਚੰਗੀ ਤਰ੍ਹਾਂ ਜਿਹੜਾ ਇਹਨੂੰ ਆਪਾਂ ਗੁੰਨਾਂਗੇ। ਹਾਂਜੀ, ਫਿਰ ਤੋਂ ਆਪਾਂ ਕੜਾਹੀ ਰੱਖਤੀ ਆ ਗੈਸ ਦੇ ਉੱਪਰ। ਜਦੋਂ ਨੂੰ ਆਪਣੀ ਸੂਜੀ ਠੰਡੀ ਹੋ ਗਈ, ਉਦੋਂ ਤੱਕ ਆਪਾਂ ਚਾਸ਼ਨੀ ਤਿਆਰ ਕਰ ਲੈਣੀ ਆ। ਹਾਂਜੀ, 2.5 ਕੌਲੀਆਂ ਜਿਹੜੀਆਂ ਆਪਾਂ ਪਾਣੀ ਦੀਆਂ ਪਾਤੀਆਂ ਕੜਾਹੀ ਦੇ ਵਿੱਚ। ਇੱਕ ਕੌਲੀ ਖੰਡ ਦੀ ਪਾ ਦਾਂਗੇ। ਹੁਣ ਆਪਾਂ ਖੰਡ ਨੂੰ ਮੈਲਟ ਹੋਣ ਦੇਵਾਂਗੇ। ਵਾਸਤੇ ਪਾ ਦਾਂਗੇ ਆਪਾਂ ਦੋ ਇਲਾਇਚੀਆਂ ਹਰੀਆਂ ਛੋਟੀਆਂ ਤੇ ਕੇਸਰ ਦੇ ਧਾਗੇ ਆ ਚਾਰ ਪੰਜ, ਇਹ ਆਪਾਂ ਪਾ ਦਾਂਗੇ। ਹੁਣ ਆਪਾਂ ਇਹਨੂੰ ਚਾਸ਼ਨੀ ਤਿਆਰ ਕਰ ਲਾਂਗੇ। ਹਾਂਜੀ, ਚਾਸ਼ਨੀ ਨੂੰ ਉਬਾਲ ਆ ਚੁੱਕਿਆ ਤੇ ਜਿਹੜੀ ਆਪਣੀ ਖੰਡ ਸੀ ਚੰਗੀ ਤਰ੍ਹਾਂ ਮੈਲਟ ਹੋ ਗਈ ਆ। ਤੇ ਥੋੜ੍ਹੀ ਜਿਹੀ ਆਪਾਂ ਇਹਨੂੰ ਸੰਘਣੀ ਕਰਨੀ ਆ ਵੀ ਜਿਹੜੀ ਨਾ ਹੱਥ ਜਿਹੇ ਨਾਲ ਚਿਪ ਚਿਪ ਜਿਹੀ ਕਰੇ। ਹਜੇ ਘੱਟ ਕਰਦੀ ਚਿਪ ਚਿਪ, ਥੋੜ੍ਹਾ ਜਿਹਾ ਆਪਾਂ ਹੋਰ ਸੰਘਣਾ ਕਰਾਂਗੇ। ਹਾਂਜੀ, ਚਾਸ਼ਨੀ ਆਪਣੀ ਬਣ ਕੇ ਤਿਆਰ ਆ ਤੇ ਆਪਾਂ ਨੂੰ ਇਸ ਤਰ੍ਹਾਂ ਦੀ ਚਾਸ਼ਨੀ ਚਾਹੀਦੀ ਸੀ ਗੁਲਾਬ ਜਾਮਣਾਂ ਵਾਸਤੇ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ, ਚਾਸ਼ਨੀ ਆਪਾਂ ਢੱਕ ਕੇ ਰੱਖ ਦਾਂਗੇ। ਹਾਂਜੀ, ਸੂਜੀ ਹਲਕੀ ਠੰਡੀ ਹੋ ਗਈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਹੁਣ ਇਹਨੂੰ ਮਸਲ ਲਾਂਗੇ ਤੇ ਫਿਰ ਗੁਲਾਬ ਜਾਮਣਾਂ ਆਪਣੀਆਂ ਵਧੀਆ ਬਣਨਗੀਆਂ।
ਹਾਂਜੀ, ਸੂਜੀ ਨੂੰ ਆਪਾਂ ਚੰਗੀ ਤਰ੍ਹਾਂ ਮਸਲ ਕੇ ਤੇ ਵਧੀਆ ਇੱਕੋ ਜਿਹਾ ਬਰਾਬਰ ਤੇ ਕਰ ਲਿਆ ਤੇ ਹੁਣ ਆਪਾਂ ਗੁਲਾਬ ਜਾਮਣਾ ਇਹਦੀਆਂ ਬਣਾਵਾਂਗੇ। ਹਾਂਜੀ, ਹੱਥ ਨੂੰ ਥੋੜਾ ਜਿਹਾ ਆਪਾਂ ਤੇਲ ਲਾ ਲਾਂਗੇ ਤੇ ਹੁਣ ਆਪਾਂ ਬਣਾਵਾਂਗੇ ਗੁਲਾਬ ਜਾਮਣ। ਗੁਲਾਬ ਜਾਮਣ ਛੋਟੇ ਵੱਡੇ ਆਪਦੇ ਹਿਸਾਬ ਨਾਲ ਬਣਾਉਣੇ ਹੈਗੇ ਆ। ਮੈਂ ਨਾ ਹੀ ਜ਼ਿਆਦਾ ਵੱਡੇ ਤੇ ਨਾ ਹੀ ਜ਼ਿਆਦਾ ਛੋਟੇ। ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਜਿਹੜਾ ਇਹ ਗੋਲ ਗੋਲ ਗੁਲਾਬ ਜਾਮਣ ਬਣਿਆ। ਤੇ ਹੁਣ ਆਪਾਂ ਰੱਖ ਦਾਂਗੇ ਪਲੇਟ 'ਚ। ਹੁਣ ਆਪਾਂ ਦੂਸਰਾ ਗੁਲਾਬ ਜਾਮਣ ਬਣਾ ਲਿਆ, ਇਹਨੂੰ ਵੀ ਆਪਾਂ ਰੱਖ ਦਾਂਗੇ ਪਲੇਟ 'ਚ। ਹਾਂਜੀ, ਫਰਾਈ ਕਰਨ ਵਾਸਤੇ ਤੇ ਆਪਾਂ ਗੁਲਾਬ ਜਾਮਣਾ ਬਣਾ ਕੇ ਰੈਡੀ ਕਰ ਲਈਆਂ। ਹਾਂਜੀ, ਜਿਹੜੀ ਆਪਾਂ ਕੜਾਹੀ ਦੇ ਵਿੱਚ ਸੂਜੀ ਨੂੰ ਪਕਾਇਆ ਸੀ, ਉਸੇ ਕੜਾਹੀ ਦੇ ਵਿੱਚ ਆਪਾਂ ਰਿਫਾਈਨਡ ਤੇਲ ਪਾ ਲਿਆ ਹੈਗਾ ਤੇ ਤੇਲ ਗਰਮ ਹੋ ਚੁੱਕਿਆ। ਹੁਣ ਆਪਾਂ ਪਾ ਦਾਂਗੇ ਫਰਾਈ ਕਰਨ ਵਾਸਤੇ ਗੁਲਾਬ ਜਾਮਣਾ। ਗੈਸ ਆਪਾਂ ਮੀਡੀਅਮ ਜਿਹੇ ਰੱਖਾਂਗੇ, ਇੱਕਦਮ ਆਪਾਂ ਤੇਜ਼ ਅੱਗ ਤੇ ਨਹੀਂ ਜਿਹੜੇ ਆਪਾਂ ਗੁਲਾਬ ਜਾਮਣਾ ਪਕਾਉਣੇਗੇ। ਹਾਂਜੀ, ਇਹਨਾਂ ਨੂੰ ਆਪਾਂ ਉਲਟ ਪੁਲਟ ਕਰ ਦਿੰਦੇ ਹਾਂ ਗੁਲਾਬ ਜਾਮਣਾ ਨੂੰ। ਹਾਂਜੀ, ਗੁਲਾਬ ਜਾਮਣਾ ਵਧੀਆ ਫਰਾਈ ਹੋ ਚੁੱਕੀਆਂ, ਤੁਸੀਂ ਦੇਖ ਸਕਦੇ ਹੋ ਕਿੰਨਾ ਇਹਨਾਂ ਦਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਕੱਢ ਲਾਂਗੇ ਗੈਸ ਤੇ ਰੱਖ ਦਾਂਗੇ ਆਪਾਂ ਇੱਧਰ ਚਾਸਨੀ ਦੇ ਵਿੱਚ। ਚਾਸਨੀ ਜਿਹੜੀ ਆਪਣੀ ਹਲਕੀ ਜਿਹੀ ਗਰਮ ਹੋਣੀ ਚਾਹੀਦੀ, ਜ਼ਿਆਦਾ ਨਹੀਂ ਹੋਣੀ ਚਾਹੀਦੀ, ਗੁਨਗੁਨੀ ਜਿਹੀ ਹੋਣੀ ਚਾਹੀਦੀ ਹੈ। ਚੰਗੀ ਤਰ੍ਹਾਂ ਜਿਹੜੇ ਡੁਬੋ ਦਾਂਗੇ ਆਪਾਂ ਇਹਨੂੰ। ਆਪਾਂ ਹੁਣ ਢੱਕ ਕੇ ਰੱਖ ਦਾਂਗੇ। ਜਿਹੜੀਆਂ ਦੂਸਰੀਆਂ ਗੁਲਾਬ ਜਾਮਣਾ ਉਹ ਆਪਾਂ ਫਿਰ ਫਰਾਈ ਕਰ ਲੈਣੀ। ਸਾਰੀਆਂ ਗੁਲਾਬ ਜਾਮਣਾ ਆਪਾਂ ਕੜਾਹੀ ਦੇ ਵਿੱਚ ਪਾ ਤੀਆਂ ਫਰਾਈ ਕਰਨ ਵਾਸਤੇ। ਹਾਂਜੀ, ਦੂਸਰਾ ਪੂਰ ਵੀ ਗੁਲਾਬ ਜਾਮਣਾ ਦਾ ਫਰਾਈ ਹੋ ਚੁੱਕਿਆ, ਕੱਢ ਲੈਣੇ ਤੇਲ ਚੋਂ। ਇਸੇ ਤਰ੍ਹਾਂ ਹੀ ਆਪਾਂ ਰੱਖ ਦਾਂਗੇ ਚਾਸਨੀ ਦੇ ਵਿੱਚ। ਦੇਖੋ ਕਿੰਨੀਆਂ ਵਧੀਆ ਜਿਹੜੀਆਂ ਇਹ ਗੁਲਾਬ ਜਾਮਣਾ ਬਣੀਆਂ ਨੇ। ਬਿਲਕੁਲ ਆਪਾਂ ਜਿਵੇਂ ਹਲਵਾਈ ਬਣਾਉਂਦੇ ਆ, ਉਸੇ ਤਰੀਕੇ ਨਾਲ ਹੀ ਜਿਹੜੀਆਂ ਗੁਲਾਬ ਜਾਮਣਾ ਆਪਾਂ ਬਣਾਈਆਂ ਨੇ। ਹਾਂਜੀ, ਗੁਲਾਬ ਜਾਮਣਾ ਆਪਣੀਆਂ ਬਿਲਕੁਲ ਬਣ ਕੇ ਰੈਡੀ ਹੈ। ਥੋੜੇ ਟਾਈਮ ਵਾਸਤੇ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਚੰਗੀ ਤਰ੍ਹਾਂ ਢੱਕ ਕੇ ਰੱਖਦੇ, ਜਿਹੜੀ ਚਾਸ਼ਨੀ ਨਾ ਚੰਗੀ ਤਰ੍ਹਾਂ ਜਿਹੜਾ ਗੁਲਾਬ ਜਾਮਣਾ ਦੇ ਵਿੱਚ ਮਿਕਸ ਹੋ ਜਾਵੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਜਿਹੜੀਆਂ ਇਹ ਸਪੰਜੀ ਜਿਹੜੀਆਂ ਇਹ ਗੁਲਾਬ ਜਾਮਣਾ ਬਣੀਆਂ, ਬਿਲਕੁਲ ਹੀ ਪੋਲੀਆਂ ਪੋਲੀਆਂ ਬਣੀਆਂ ਹੈਗੀਆਂ, ਰਸ ਭਰੀਆਂ ਗੁਲਾਬ ਜਾਮਣਾ। ਤੇ ਰੱਖ ਦਾਂਗੇ ਆਪਾਂ ਹੁਣ ਪਲੇਟ 'ਚ। ਇਸ ਤਰੀਕੇ ਦੇ ਨਾਲ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਗੁਲਾਬ ਜਾਮਣਾ। ਬਾਹਰੋਂ ਲਿਆਉਣ ਦੀ ਆਪਾਂ ਨੂੰ ਲੋੜ ਨਹੀਂ ਗੀ, ਘਰੇ ਹੀ ਸੂਜੀ ਦੀਆਂ ਗੁਲਾਬ ਜਾਮਣਾ ਜ਼ਰੂਰ ਬਣਾ ਕੇ ਦੇਖਿਓ। ਹਾਂਜੀ ਜੀ, ਜੇ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.